ਹਾਂਜੀ, ਬਹੁਤ ਖੁਸ਼ੀ ਵੀ ਹੋ ਰਹੀ ਆ। ਖੁਸ਼ੀ ਦੇ ਨਾਲੋਂ ਇਦਾਂ ਜ਼ਿਆਦਾ ਮਤਲਬ ਇੱਕ ਬਹੁਤ ਜਿਹੜਾ ਇੱਕ ਸਟਰਗਲ ਹੁੰਦਾ, ਉਹਨੂੰ ਖਤਮ ਕਰਨ ਦੀ ਸੈਟੀਸਫੈਕਸ਼ਨ, ਉਹ ਮੈਂ ਕਹੂੰਗੀ ਕਿ ਜ਼ਿਆਦਾ ਹੋ ਰਹੀ ਹੈ ਖੁਸ਼ੀ ਦੇ ਨਾਲੋਂ। ਤੇ ਇਸ 'ਚ I would say ਕਿ ਸਾਰੇ, ਮਤਲਬ ਇਹ ਸਿਰਫ ਮੇਰੀ ਜਰਨੀ ਨਹੀਂ ਸੀਗੀ, ਮੇਰੀ ਫੈਮਿਲੀ ਦੀ, ਇੱਥੇ ਮੇਰੇ ਬ੍ਰਦਰ ਸਿਸਟਰ ਬਾਹਰ ਰਹਿ ਰਹੇ ਹਨ, ਸਾਰਿਆਂ ਦਾ ਮੋਰਲ ਸਪੋਰਟ, ਹਰ ਤਰ੍ਹਾਂ ਦੀ ਸਪੋਰਟ ਉਹਨਾਂ ਨੇ ਮੈਨੂੰ ਕੀਤੀ ਹੈ ਇਸ ਜਰਨੀ 'ਚ। ਸੋ ਮਤਲਬ ਉਹਨਾਂ ਦਾ ਵਿਸ਼ਵਾਸ ਜੋ ਸੀਗਾ ਸਭ ਦਾ ਮੇਰੇ ਉੱਤੇ, ਐਂਡ that is why ਮੈਨੂੰ ਲੱਗਦਾ ਮੈਂ ਇੱਥੇ ਤੱਕ ਪਹੁੰਚ ਪਾਈ ਹਾਂ।
ਕਿੰਨਵਾਂ ਰੈਂਕ ਆਇਆ ਤੁਹਾਡਾ?
ਮੇਰਾ 147 ਰੈਂਕ ਹੈ।
ਸਭ ਤੋਂ ਵੱਧ ਸਹਿਯੋਗ ਕਿਹਦਾ ਰਿਹਾ ਕੰਮ ਦੇ ਵਿੱਚ?
ਸਹਿਯੋਗ ਸਭ ਦਾ, ਮੰਮੀ ਦਾ ਸਭ ਤੋਂ ਵੱਧ ਰਿਹਾ ਆ। ਹਰ ਹਰ ਟਾਈਮ ਮੇਰੇ ਨਾਲ ਹੁੰਦੇ ਸੀ, ਐਗਜ਼ਾਮ ਦੇਣ ਨਾਲ ਜਾਂਦੇ ਸੀ। ਪਹਿਲਾਂ ਚੰਡੀਗੜ੍ਹ ਮੇਨਸ ਹੋਏ, ਉੱਥੇ ਗਏ, ਦਿੱਲੀ ਮੇਰਾ ਇੰਟਰਵਿਊ ਸੀ, ਉੱਥੇ ਮੇਰੇ ਨਾਲ ਰਹੇ। ਮਤਲਬ ਹਮੇਸ਼ਾ ਹਮੇਸ਼ਾ ਮੰਮੀ ਨੇ ਮੈਨੂੰ ਕਹਿ ਕੇ ਭੇਜਣਾ ਕਿ ਜੋ ਵੀ ਹੈ ਤੂੰ ਲਿਖ ਕੇ ਆ, ਤੂੰ ਕਹਿ ਕੇ ਜੋ ਵੀ ਬੋਲਣਾ ਬੋਲ ਕੇ ਆ, ਰੱਬ ਤੇਰੇ ਨਾਲ ਹੈ, ਬਸ I am praying for you. So I would say ਕਿ ਉਹ ਚੀਜ਼ ਸੀ ਕਿ ਜਿਹੜੀ ਹਮੇਸ਼ਾ ਮੈਨੂੰ ਇੱਕ ਬਿਲੀਫ ਦਿੰਦੀ ਸੀ ਕਿ ਹਾਂ, I can do it.
ਕਿੰਨੇ ਕੁ ਘੰਟੇ ਰੋਜ਼ ਪੜ੍ਹਾਈ ਕਰਦੇ ਸੀ?
ਮੈਂ ਐਕਚੁਅਲੀ ਜੌਬ ਵੀ ਕਰ ਰਹੀ ਸੀ ਤਾਂ ਟਾਈਮ ਕੱਢਣਾ ਔਖਾ ਹੁੰਦਾ ਸੀ, ਬਟ ਜਦੋਂ ਐਗਜ਼ਾਮ ਨੇੜੇ ਆ ਜਾਂਦਾ ਸੀ, ਜਿੱਦਾਂ ਪ੍ਰੀਲਿਮਸ ਹੈ, ਮਹੀਨਾ ਰਹਿ ਗਿਆ ਜਾਂ ਮੇਨਸ ਹੈ, 2 ਮਹੀਨੇ ਹੈ, ਉਦੋਂ ਤਾਂ ਫਿਰ ਮਤਲਬ ਪਤਾ ਨਹੀਂ ਲੱਗਦਾ ਸੀ ਕਿ ਦਿਨ ਕਦੋਂ ਹੋ ਰਿਹਾ, ਰਾਤ ਕਦੋਂ ਹੋ ਰਹੀ ਹੈ। ਉਂਝ ਤਾਂ 4-5 ਘੰਟੇ ਜਾਂ 2-3 ਘੰਟੇ, ਬਟ ਨੇੜੇ ਐਗਜ਼ਾਮ ਦੇ ਬਹੁਤ ਬਹੁਤ ਜ਼ਿਆਦਾ 15 ਘੰਟੇ ਲੱਗ ਜਾਂਦੇ
ਕੀ ਕੀ ਸਮੱਸਿਆ ਆਈ ਇਹਨਾਂ ਵਿੱਚ?
ਸਮੱਸਿਆ ਮਤਲਬ ਇਦਾਂ ਹੀ ਹੁੰਦਾ ਕਿ ਬਹੁਤ ਲੰਬਾ ਪ੍ਰੋਸੈਸ ਹੁੰਦਾ, ਇੱਕ ਸਾਲ 'ਚ ਤਾਂ ਐਗਜ਼ਾਮ ਹੁੰਦਾ ਹੈ ਤੇ ਫਿਰ ਕਿਤੋਂ ਰਹਿ ਜਾਂਦਾ ਤੇ ਫਿਰ ਥੋੜਾ ਬੜਾ ਡਿਸਹਾਰਟਨ ਫੀਲ ਹੁੰਦਾ ਕਿ ਹੁਣ ਦੁਬਾਰਾ ਤੋਂ ਸ਼ੁਰੂ ਕਰਨਾ ਪਏਗਾ, ਕਰੀਏ ਕਿ ਨਾ ਕਰੀਏ, ਕਿ ਛੱਡ ਦਈਏ ਕਿ ਕੁਝ ਹੋਰ ਕਰ ਲਈਏ। ਤੇ ਫਿਰ ਮਤਲਬ ਫਿਰ ਉਹ ਕਰੇਜ ਇਕੱਠਾ ਕਰਨਾ ਕਿ ਹਾਂ, ਕਿ ਮਤਲਬ ਆਪਣੇ ਆਪ 'ਚ ਵਿਸ਼ਵਾਸ ਰੱਖ ਪਾਣਾ ਕਿ ਹੋ ਜਾਏਗਾ, ਕਰ ਲਓ, ਕਰ ਲਓ ਹੋਰ, ਮਤਲਬ then that was the most difficult thing I would
ਕਿਵੇਂ ਮਨ ਦੇ ਵਿੱਚ ਆਇਆ ਕਿ ਇਹੀ ਐਗਜ਼ਾਮ ਦੇਣੇ ਨੇ, ਹੋਰ ਵੀ ਐਗਜ਼ਾਮ ਨੇ?
ਹਾਂਜੀ, ਮੈਂ ਜੌਬ ਕਰ ਰਹੀ ਸੀ ਐਕਚੁਅਲੀ ਇੱਥੇ ਪਟਿਆਲੇ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ। ਸੋ ਮੈਂ ਇੰਸਪੈਕਟਰ ਸੀਗੀ, ਤਾਂ ਉੱਥੇ ਮੈਂ ਦੇਖਿਆ ਆਫੀਸਰਸ ਨੂੰ, then I got to know ਕਿ ਜੇ ਤੁਸੀਂ ਆਫੀਸਰ ਹੁੰਦੇ ਹੋ ਤੇ you can create a bigger impact in the lives of the people, in the policy implementation and everything. ਤਾਂ ਫਿਰ ਮੈਨੂੰ ਹਮੇਸ਼ਾ ਤੋਂ ਲੱਗਦਾ ਸੀ ਕਿ ਹਾਂ, ਮੈਨੂੰ ਅਗਰ if I have the potential ਤਾਂ ਮੈਨੂੰ ਕਰਨਾ ਚਾਹੀਦਾ। ਤੇ ਮੈਨੂੰ ਇਹ ਵੀ ਲੱਗਦਾ ਕਿ ਹਰ ਕਿਸੇ ਨੂੰ ਆਪਣਾ ਹਾਈਐਸਟ ਪੋਟੈਂਸ਼ੀਅਲ ਅਚੀਵ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਅੱਜ ਪਰਮਾਤਮਾ ਦਾ ਸ਼ੁਕਰੀਆ ਕੀਤਾ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਮਤਲਬ ਬਹੁਤ ਹੀ ਸਕੂਨ ਜਿਹਾ ਮਿਲ ਰਿਹਾ ਹੈ, ਲੱਗਦਾ ਹੈ ਕਿ ਜਿਵੇਂ as if universe worked in my favour, ਸਾਰਾ ਕੁਝ ਮਤਲਬ ਰੱਬ ਨੇ ਆਪਣੇ ਆਪ ਸਭ ਕੁਝ ਫਲੋ ਬਣਾਇਆ, ਸਾਰਾ ਕੁਝ ਕੀਤਾ, ਤਾਂ ਐਦਾਂ ਵੀ ਨਹੀਂ ਲੱਗ ਰਿਹਾ ਕਿ ਖੁਦ ਕੁਝ ਕੀਤਾ ਆ। ਸਭ ਕੁਝ ਐਵੇਂ ਲੱਗ ਰਿਹਾ ਜਿਵੇਂ ਬਲੇਸਿੰਗਸ ਹੀ ਹੈ ਜਿਨ੍ਹਾਂ ਕਰਕੇ ਸਾਰਾ ਕੁਝ ਹੋਇਆ ਆ।
ਰੱਬ ਦੇ ਨਾਲ ਨਾਲ ਹੋਰ ਕਿਹਦਾ ਧੰਨਵਾਦ ਕਰੋਗੇ ਜੀ?
ਧੰਨਵਾਦ ਕਰਨ ਨੂੰ ਤਾਂ ਬਹੁਤ ਲੋਕ ਨੇ, ਮੇਰੀ ਇਕੱਲੀ ਦੀ ਤਾਂ ਬਿਲਕੁਲ ਜਰਨੀ ਨਹੀਂ ਹੈਗੀ ਇਹ। ਪਹਿਲਾਂ ਮੰਮੀ ਦਾ ਕਰੂੰਗੀ ਤੇ ਉਸ ਤੋਂ ਬਾਅਦ ਫਿਰ ਮੇਰੇ ਬ੍ਰਦਰ ਸਿਸਟਰਸ ਨੇ, ਉਹਨਾਂ ਦਾ ਕਰੂੰਗੀ, ਤੇ ਬਾਕੀ ਫੈਮਿਲੀ ਹੈ ਜਿਹੜੀ ਕੈਨੇਡਾ ਦੇ ਵਿੱਚ, ਡੈਡੀ ਹੈ ਇਹਨਾਂ ਦਾ, ਬਾਕੀ ਮੇਰੇ ਇਨ-ਲਾਜ਼ ਐਂਡ ਸਪੈਸ਼ਲੀ ਮੇਰੇ ਆਫੀਸਰਸ ਦਾ, ਉਹਨਾਂ ਨੇ ਮਤਲਬ ਇੰਨੀ ਸਪੋਰਟ ਕੀਤੀ ਹੈ।
ਗਾਈਡ ਕਰਨ ਦੇ ਵਿੱਚ ਵੀ, ਜਿਹੜੇ ਆਲਰੇਡੀ ਆਈਆਰਐਸ ਸੀਗੇ ਜਾਂ ਮੇਰੇ ਆਈਟੀਐਸ ਆਫੀਸਰ ਸੀਗੇ ਤੇ
ਜਨਦੀਪ ਕੌਰ ਦੇ ਮਾਤਾ ਪਿਤਾ ਨੂੰ ਵਧਾਈ ਦਿੰਦਾ ਹੈ, ਉੱਥੇ ਜਨਦੀਪ ਕੌਰ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੀ ਸੇਵਾ ਕਰਦੀ ਰਹੇ ਔਰ ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਂ ਰੋਸ਼ਨ ਕਰਦੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦੇ ਹਾਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੀ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਦੇ ਮਿਹਨਤ ਸਦਕਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਭੈਣ ਬੇਟੀ ਜਨਦੀਪ ਕੌਰ ਜੀ, ਜੋ ਜਿਨ੍ਹਾਂ ਦੀ ਸਖਤ ਮਿਹਨਤ ਨਾਲ ਉਹਨਾਂ ਨੇ ਆਈਪੀਐਸ ਦਾ ਟੈਸਟ ਪਾਸ ਕੀਤਾ, ਜਿੱਥੇ ਮੈਂ ਸਮਝਦਾ ਪੂਰੇ ਹਿੰਦੁਸਤਾਨ ਦੇ ਵਿੱਚੋਂ ਇਹਨਾਂ ਨੇ ਟੈਸਟ ਪਾਸ ਕੀਤਾ ਬੱਚਿਆਂ ਨੇ, ਤੇ ਸਾਡੇ ਇਲਾਕੇ ਨੂੰ ਬੜੀ ਮਾਣ ਦੀ ਗੱਲ ਆ, ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਬਹੁਤ ਮਾਣ ਦੀ ਗੱਲ ਆ, ਪੰਜਾਬ ਨੂੰ ਮਾਣ ਦੀ ਗੱਲ ਆ, ਜਿੱਥੇ ਅੱਜ ਸਾਡੇ ਬੱਚੇ ਆਈਲੈਟਸ ਕਰਕੇ ਬਾਹਰ ਜਾ ਰਹੇ ਨੇ ਤੇ ਉਹਨਾਂ ਬੱਚਿਆਂ ਵਾਸਤੇ ਇੱਕ ਪ੍ਰੇਰਨਾ ਸਰੋਤ ਨੇ ਇਹ ਕਿ ਜਿਹੜੇ ਬੱਚੇ ਉਰੇ ਰਹਿ ਕੇ ਮਿਹਨਤ ਕਰਦੇ ਆ, ਆਪਣੀ ਪੜ੍ਹਾਈ ਨੂੰ ਜਾਰੀ ਰੱਖਦੇ ਨੇ, ਤਾਂ ਉਹਨਾਂ ਨੂੰ ਕੰਪੀਟੀਸ਼ਨ ਲੜਦੇ ਨੇ ਤਾਂ ਆਈਪੀਐਸ, ਆਈਏਐਸ ਬਣਨਾ, ਕਿਤੇ ਪੀਸੀਐਸ ਬਣਨਾ, ਹਾਂਜੀ, ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਲੱਗਣਾ, ਡੀਐਸਪੀ ਬਣਨਾ, ਵੱਡੇ ਅਹੁਦਿਆਂ ਤੇ ਜਾਣਾ, ਤੇ ਸਾਡੇ ਬੱਚੇ ਜਾ ਸਕਦੇ ਨੇ। ਸੋ ਇਸ ਕਰਕੇ ਮੈਂ ਉਹਨਾਂ ਮਾਪਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਅਕਸਰ ਕਹਿੰਦਾ ਹੁੰਦਾ ਵੀ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਉਹਨਾਂ ਮਾਂ-ਬਾਪਾਂ ਨੂੰ ਤੇ ਬੱਚਿਆਂ ਨੂੰ ਬੇਨਤੀ ਵੀ ਇੱਕ ਵਾਰ ਉਰੇ ਆਪਣੇ ਭਵਿੱਖ ਦਾ ਕੰਪੀਟੀਸ਼ਨ ਆਪਣੇ ਯੋਗ ਬਣਾਉਣ। ਜੇ ਕੋਈ ਨਹੀਂ ਕੋਈ ਸੈਟਲਮੈਂਟ ਦੀ ਬਾਹਰ ਚੱਲਣ, ਠੀਕ ਆ, ਪਰ ਸਾਡੇ ਪੜ੍ਹੇ ਲਿਖੇ ਚੰਗੇ ਬ੍ਰੇਨ ਜੋ ਕੰਪੀਟੀਸ਼ਨ ਲੜ ਲੜ ਕੇ ਚੰਗੇ ਅਹੁਦਿਆਂ ਤੇ ਜਾ ਸਕਦੇ ਸੀ, ਉਹ ਸਾਰੇ ਬੱਚੇ ਬਾਹਰ ਜਾ ਰਹੇ ਨੇ। ਸੋ ਇਸ ਕਰਕੇ ਮੈਂ ਜਿੱਥੇ ਇਸ ਪਰਿਵਾਰ ਨੂੰ ਵਧਾਈ ਦਿੰਦਾ ਕਿ ਤੁਹਾਡੀ, ਉਹਨਾਂ ਦੀ ਮਦਰ ਦੀ, ਉਹਨਾਂ ਦੇ ਫਾਦਰ ਦੀ, ਸਮੁੱਚੇ ਇਲਾਕੇ ਨੂੰ ਮਾਣ ਦੀ ਗੱਲ ਆ। ਦੇਖੋ, ਜੇ ਕੋਈ ਅਫਸਰ ਬਣਦਾ, ਕੋਈ ਵੱਡੇ ਅਹੁਦੇ ਹੁੰਦਾ, ਸਾਰੇ ਇਲਾਕੇ ਨੂੰ ਮਾਣ ਹੁੰਦਾ। ਸੋ ਸਾਨੂੰ ਬੜਾ ਮਾਣ ਆ ਕਿ ਸਾਡੀ ਇਸ ਬੇਟੀ ਨੇ, ਭੈਣ ਨੇ ਇਹ ਆਈਪੀਐਸ ਟੈਸਟ ਪਾਸ ਕਰਕੇ ਸਾਡਾ ਸਭ ਦਾ ਮਾਣ ਵਧਾਇਆ। ਧੰਨਵਾਦ।
ਤੇ ਖੁਸ਼ੀ ਦਾ ਸਮਾਂ ਹੈ, ਸਾਡੀ ਬੇਟੀ, ਸਾਡੀ ਜਨਦੀਪ ਕੌਰ ਟਿਵਾਣਾ, ਜਿਹਨੇ ਆਈਪੀਐਸ ਸਿਲੈਕਟ, ਯੂਪੀਐਸਸੀ ਦੇ ਵਿੱਚ ਆਈਪੀਐਸ ਸਿਲੈਕਟ ਹੋਈ ਆ। ਉਹਦੀ ਮਿਹਨਤ ਦੇ ਨਾਲ, ਪਰਿਵਾਰ ਦੀ, ਉਹਦੀ ਆਪਣੀ ਮਿਹਨਤ, ਟੀਚਰਸ ਦੀ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹਨੇ ਇਹ ਮੁਕਾਮ ਹਾਸਲ ਕੀਤਾ ਹੈ। ਅਸੀਂ ਆਪਣੇ ਸਾਰੇ ਨਗਰ ਵੱਲੋਂ, ਹਲਕਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪੰਜਾਬ ਦੇ ਵਿੱਚ ਅਸੀਂ ਮਾਣ ਮਹਿਸੂਸ ਕਰਦੇ ਹਾਂ, ਕਿਉਂਕਿ ਬਹੁਤ ਹੀ ਆਲ ਇੰਡੀਆ 'ਚ ਜਿਹੜਾ 147ਵਾਂ ਰੈਂਕ ਆਇਆ, ਉਹਦੇ ਲਈ ਅਸੀਂ ਆਪਣੀ ਬੇਟੀ ਨੂੰ ਵਧਾਈਆਂ ਵੀ ਦਿੰਦੇ ਹਾਂ ਅਤੇ ਭਵਿੱਖ ਲਈ ਸ਼ੁਭ ਕਾਮਨਾ ਵੀ ਪੇਸ਼ ਕਰਦੇ ਹਾਂ। ਇੰਨਾ ਕਹਿੰਦਾ ਸਾਰੀ ਸੰਗਤ ਦਾ, ਵਾਹਿਗੁਰੂ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।